ਇਹ ਵੀਡੀਓ ਲਗਭਗ 1995 ਜਾਂ 2000 ਦੇ ਨੇੜੇ ਤੇੜੇ ਬਣੀ ਹੋਊਗੀ। ਸ਼ਾਇਦ ਤੁਹਾਨੂੰ ਇੰਜ ਹੀ ਲੱਗਦਾ ਹੋਊਗਾ ਇਹ ਵੀਡੀਓ ਦੇਖਣ ਸਾਰ, ਕਿਉਂਕਿ ਵੀਡੀਓ ਦੇ ਵਿੱਚ ਕੱਚੇ ਮਕਾਨ, ਕੱਚੀਆਂ ਪਹੀਆਂ, ਕੱਚਾ ਪਿੰਡ, ਬਲਦ ਰੇੜੇ, ਕਿੱਕਰਾਂ ਤੇ ਇਹੋ ਜਿਹਾ ਕੁਝ ਦੇਖਣ ਨੂੰ ਮਿਲੂਗਾ ਜਿਹੜਾ ਕਿ ਅੱਜ ਤੋਂ 25 ਸਾਲ ਪਹਿਲਾਂ ਹੁੰਦਾ ਸੀ। ਪਰ ਹੈਰਾਨੀ ਤੁਹਾਨੂੰ ਉਦੋਂ ਹੋਊਗੀ ਜਦੋਂ ਦੱਸਿਆ ਕਿ ਇਹ ਵੀਡੀਓ 2023 ਦੀ ਹੈ ਤੇ ਇਹ ਵੀਡੀਓ ਪੰਜਾਬ ਦੀ ਵੀ ਨਹੀਂ ਹੈ। ਦੇਖਣ ਸਾਰ ਤਾਂ ਇਹੀ ਲੱਗਦਾ ਹੈ ਕਿ ਯਾਰ ਇਹ 25-30 ਸਾਲ ਪੁਰਾਣਾ ਪੰਜਾਬ ਹੈ ਜਿੱਥੇ ਕਿ ਇਹੋ ਜਿਹਾ ਕੁਝ ਦੇਖਣ ਨੂੰ ਮਿਲਦਾ ਹੈ, ਕਿਉਂਕਿ ਕੱਚੇ ਮਕਾਨ ਅੱਜ ਕੱਲ੍ਹ ਪਿੰਡਾਂ 'ਚ ਰਹਿ ਕਿੱਥੇ ਗਏ ਨੇ ਤੇ ਪਿੰਡਾਂ ਦੇ ਵਿੱਚ 8-10 ਪਸ਼ੂ ਖੜੇ ਹੋਣ, ਇਹ ਵੀ ਕਿਤੇ ਦੇਖਣ ਨੂੰ ਨਹੀਂ ਮਿਲਦਾ। ਅਸਲ ਦੇ ਵਿੱਚ ਇਹ ਵੀਡੀਓ ਪੰਜਾਬ ਦੀ ਵੀ ਨਹੀਂ ਹੈ ਤੇ ਇਹ ਵੀਡੀਓ 1995 ਜਾਂ 2000 ਦੀ ਵੀ ਨਹੀਂ ਹੈ। ਇਹ ਵੀਡੀਓ ਅਸੀਂ ਬਣਾਈ ਸੀ 2023 ਦੇ ਵਿੱਚ, ਜਦੋਂ ਅਸੀਂ ਗਏ ਸੀ ਰਾਜਸਥਾਨ, ਸ਼੍ਰੀ ਗੰਗਾਨਗਰ ਜ਼ਿਲ੍ਹੇ ਦੇ ਵਿੱਚ। ਉੱਥੋਂ ਦੀ ਤਹਿਸੀਲ ਸੂਰਤਗੜ੍ਹ ਦੇ ਵਿੱਚ ਪਿੰਡ ਪੈਂਦਾ ਜੀ ਢਾਬਾਂ ਝਲਾਰ, ਜਿੱਥੇ ਕਿ ਬਹੁਤ ਸਾਰੀਆਂ ਸਿੱਖ ਫੈਮਿਲੀ ਆ, ਪੰਜਾਬੀ ਪਰਿਵਾਰ ਰਹਿੰਦੇ ਆ ਤੇ ਹਿੰਦੂ ਪਰਿਵਾਰ ਵੀ ਰਹਿੰਦੇ ਆ। ਸੋ ਸਾਰੇ ਜਿਹੜੇ ਲੋਕ ਹੈ ਮਿਲ ਜੁਲ ਕੇ ਇੱਕ ਦੂਜੇ ਨਾਲ ਰਹਿੰਦੇ ਆ। ਬਹੁਤ ਸੋਹਣਾ ਪਿੰਡ ਹੈ, ਬਹੁਤ ਸੋਹਣਾ ਇਲਾਕਾ ਹੈ ਤੇ ਇਸ ਦੀ ਖਾਸੀਅਤ ਮੈਂ ਇਹ ਕਹਿ ਸਕਦਾ ਕਿ ਇਹ ਅੱਜ ਤੋਂ 25-30 ਸਾਲ ਪਿੱਛੇ ਬੈਠੇ ਨੇ ਆਪਣੇ ਨਾਲੋਂ। ਆਪਾਂ ਕਹਿ ਸਕਦੇ ਹਾਂ ਕਿ ਇਹ ਏਰੀਆ ਪਿੱਛੇ ਹੈ, ਯਕੀਨਨ ਤੌਰ ਤੇ ਕਹਿ ਸਕਦੇ ਹਾਂ, ਕਿਉਂਕਿ ਸੁੱਖ ਸਹੂਲਤਾਂ ਆਪਣੇ ਜਿੰਨੀਆਂ ਇਹਨਾਂ ਕੋਲੇ ਨਹੀਂ ਹੈਗੀਆਂ, ਯਕੀਨਨ ਤੌਰ ਤੇ ਪੈਸਾ ਵੀ ਓਨਾ ਨਹੀਂ ਹੈਗਾ। ਪਰ ਅਸਲ ਦੇ ਵਿੱਚ ਗੱਲ ਇਹ ਹੈ ਕਿ ਇਹ ਲੋਕ ਆਪਣੇ ਨਾਲੋਂ ਤੰਦਰੁਸਤ ਜ਼ਿਆਦਾ, ਇਹਨਾਂ ਲੋਕਾਂ ਦੇ ਵਿੱਚ ਆਪਸੀ ਭਰੱਪਾ ਜ਼ਿਆਦਾ, ਆਪਸੀ ਪਿਆਰ ਜ਼ਿਆਦਾ। ਅੱਜ ਵੀ ਲੋਕ ਇੱਕ ਦੂਜੇ ਦੇ ਨਾਲ ਜ਼ਿਆਦਾ ਮਿਲ ਖੁਸ਼ ਕੇ ਰਹਿੰਦੇ ਹੈਗੇ ਤੇ ਔਰਤਾਂ ਵੀ ਦੇਖਿਆ ਜਾਵੇ ਤਾਂ ਉਨੀਆਂ ਫਾਰਵਰਡ ਨਹੀਂ ਹੋਈਆਂ। ਬਹੁਤ ਸਾਰੀਆਂ ਔਰਤਾਂ ਇੱਥੇ ਘੁੰਡ ਵੀ ਕੱਢਦੀਆਂ, ਕੱਚੇ ਮਕਾਨ ਤਾਂ ਇੱਥੇ ਆਮ ਹੀ ਹੈਗੇ। ਲੋਕਾਂ ਦੇ ਵਿੱਚ ਪਿਆਰ ਏਕਤਾ ਜ਼ਿਆਦਾ ਹੈ ਤੇ ਮਿਲ ਜੁਲ ਕੇ ਲੋਕ ਰਹਿੰਦੇ ਆ। ਪੈਸਾ ਘੱਟ ਹੈ ਪਰ ਇਹਨਾਂ ਦੀਆਂ ਜ਼ਰੂਰਤਾਂ ਵੀ ਘੱਟ ਹੈ। ਉਹਨਾਂ ਜ਼ਰੂਰਤਾਂ ਦੇ ਵਿੱਚ ਉਹਨਾਂ ਪੈਸਿਆਂ ਦੇ ਨਾਲ ਇਹ ਲੋਕ ਖੁਸ਼ ਹੈਗੇ। ਪਿੰਡਾਂ ਦਾ ਵਿਕਾਸ ਜ਼ਰੂਰ ਨਹੀਂ ਹੋਇਆ, ਪਰ ਵਿਕਾਸ ਹੋਣ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਵੈਸੇ ਹੀ ਚਲੀਆਂ ਜਾਂਦੀਆਂ, ਜਿਵੇਂ ਕਿ ਪੰਜਾਬੀਆਂ ਦੇ ਕੋਲੋਂ ਸਿਹਤ ਜਿਹੜੀ ਆ ਖੁੱਸਦੀ ਜਾ ਰਹੀ ਹੈ, ਜਿਵੇਂ ਕਿ ਆਪਾਂ ਕਹਿ ਲਈਏ ਕਿ ਨਸ਼ਾ ਵਗੈਰਾ ਜਿਵੇਂ ਕੁਛ ਜ਼ਿਆਦਾ ਵੱਧ ਗਿਆ ਜਾਂ ਆਪਣੇ ਸਿਹਤ ਪੱਖੋਂ ਕਮਜ਼ੋਰ ਹੋ ਰਹੇ, ਇਹ ਗੱਲਾਂ ਆਪਾਂ ਗਵਾਈਆਂ। ਬਾਕੀ ਆਪਾਂ ਕੀ ਕਮਾਇਆ ਤੇ ਕੀ ਖੱਟਿਆ ਤੁਸੀਂ ਕਮੈਂਟ ਕਰਕੇ ਦੱਸਿਓ ਤੇ ਸਾਨੂੰ ਫੋਲੋ ਕਰਨਾ ਨਾ ਭੁੱਲਿਓ ਜੀ। ਧੰਨਵਾਦ।